ਜਿਲ੍ਹਾ ਰੋਲਰ ਸਕੇਟਿੰਗ ਐਸੋਸੀਏਸ਼ਨ ਪਠਾਨਕੋਟ ਵੱਲੋਂ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿਆਲ ਅਤੇ ਜ਼ਿਲ੍ਹਾ ਕੋਚ ਭੁਪਿੰਦਰ ਸਿੰਘ ਦੀ ਸਾਂਝੀ ਪ੍ਰਧਾਨਗੀ ਹੇਠ, ਦੱਸ ਦਈਏ, ਐਸੋਸੀਏਸ਼ਨ ਦੇ ਵੱਲੋਂ inter school roller skating championship 2025 ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਪਠਾਨਕੋਟ ਮਿਸ਼ਨ ਰੋਡ ਵਿਖੇ ਜਿਹੜਾ ਹੈ ਉਹ ਕਰਵਾਇਆ ਗਿਆ, ਜਿਸ ਵਿੱਚ ਜ਼ਿਲ੍ਹਾ ਪਠਾਨਕੋਟ ਅਤੇ ਗੁਰਦਾਸਪੁਰ ਦੇ ਵੀ ਸਕੂਲਾਂ ਦੇ ਲਗਭਗ 400 ਬੱਚਿਆਂ ਨੇ ਜਿਹੜਾ ਹੈ ਉਹ ਭਾਗ ਲਿਆ ਹੈ, 400 ਭਾਗੀਦਾਰਾਂ ਨੇ ਭਾਗ ਲਿਆ ਹੈ ਤੇ ਉਹਨਾਂ ਦੇ ਵਿੱਚੋਂ ਉਕਤ ਚੈਂਪੀਅਨਸ਼ਿਪ ਨੂੰ ਵੱਖ-ਵੱਖ ਵਰਗਾਂ ਦੇ ਵਿੱਚ ਜਿਹੜਾ ਹੈ ਉਹ ਵੰਡਿਆ ਗਿਆ ਹੈ, ਜਿਸ ਵਿੱਚ ਭਾਗੀਦਾਰ ਆਪੋ ਆਪਣੇ ਵਰਗਾਂ ਦੇ ਵਿੱਚ ਆਪਣੀ ਪ੍ਰਤਿਭਾ ਦਾ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਤੇ ਉਹਨਾਂ ਨੇ ਕਿਹਾ ਕਿ ਚੈਂਪੀਅਨਸ਼ਿਪ ਦੇ ਵਿੱਚ ਕੁਆਲੀਫਾਈ ਕਰਨ ਵਾਲੇ ਭਾਗੀਦਾਰਾਂ ਨੂੰ ਮੈਡਲ ਅਤੇ ਸਰਟੀਫਿਕੇਟ ਦੇ ਕੇ ਅਸੀਂ ਸਨਮਾਨਿਤ ਕੀਤਾ ਹੈ ਤੇ ਐਸੋਸੀਏਸ਼ਨ ਦਾ ਮੁੱਖ ਉਦੇਸ਼ ਬੱਚਿਆਂ ਨੂੰ ਪੜ੍ਹਾਈ ਦੇ ਤਣਾਅ ਤੋਂ ਰਾਹਤ ਦੇਣਾ ਤੇ ਉਹਨਾਂ ਨੂੰ ਖੇਡਾਂ ਦੇ ਵੱਲ ਉਤਸ਼ਾਹਿਤ ਕਰਨਾ ਹੈ, ਤਾਂ ਜੋ ਸਰੀਰਕ ਅਤੇ ਮਾਨਸਿਕ ਤੌਰ ਤੇ ਬੱਚੇ ਜਿਹੜੇ ਨੇ ਉਹ ਸਿਹਤਮੰਦ ਰਹਿ ਸਕਣ। ਤੇ ਉੱਥੇ ਹੀ ਸਕੂਲ ਦੇ ਪ੍ਰਿੰਸੀਪਲ ਰਚਨਾ ਆਹੂਜਾ ਨੇ ਕਿਹਾ ਕਿ ਐਸੋਸੀਏਸ਼ਨ ਵੱਲੋਂ ਬੱਚਿਆਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਦੇ ਲਈ ਕੀਤੇ ਜਾ ਰਹੇ ਯਤਨ ਬਹੁਤ ਸ਼ਲਾਘਾਯੋਗ ਨੇ। ਤੇ ਇਸ ਦੇ ਨਾਲ ਉਹਨਾਂ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਖੇਡਾਂ ਅਤੇ ਸਿੱਖਿਆ ਦੇ ਰਾਹੀਂ ਮਾਪਿਆਂ ਦਾ ਨਾਮ ਰੌਸ਼ਨ ਕਰਨ ਵਾਲੇ ਬੱਚੇ ਜਿਹੜੇ ਨੇ ਮਾਨਸਿਕ ਤੌਰ ਤੇ ਜਿਸ ਤਰ੍ਹਾਂ ਦੇ ਨਾਲ ਖੇਡਾਂ ਦੇ ਵਿੱਚ ਪ੍ਰਦਰਸ਼ਨ ਕਰਦੇ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੁੰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਉੱਚੀਆਂ ਗਹਿਰਾਈਆਂ ਨੂੰ ਜਿਹੜੇ ਨੇ ਉਹ ਛੂੰਹਦੇ ਨੇ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਚੈਂਪੀਅਨਸ਼ਿਪ ਦੇ ਵਿੱਚ ਕੁਆਲੀਫਾਈ ਕਰਨ ਵਾਲੇ ਭਾਗੀਦਾਰ ਆਉਣ ਵਾਲੇ ਅਕਤੂਬਰ ਮਹੀਨੇ ਵਿੱਚ ਹੋਣ ਵਾਲੇ ਜ਼ਿਲ੍ਹਾ ਪੱਧਰੀ ਮੁਕਾਬਲੇ ਵਿੱਚ ਹਿੱਸਾ ਲੈਣਗੇ।
ਰੋਲਰ ਸਕੇਟਿੰਗ ਐਸੋਸੀਏਸ਼ਨ ਪਠਾਨਕੋਟ ਵੱਲੋਂ ਦੀ ਇੰਟਰ ਸਕੂਲ ਰੋਲਰ ਸਕੇਟਿੰਗ ਪ੍ਰਤੀਯੋਗਿਤਾ ਕਰਵਾਈ ਗਈ, ਜਿਸ ਵਿੱਚ 15 ਸਕੂਲਾਂ ਦੇ 350 ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਸਾਡਾ ਇਹ ਟੂਰਨਾਮੈਂਟ ਕਰਾਉਣ ਦਾ ਇੱਕ ਹੀ ਮਕਸਦ ਹੈ ਕਿ ਬੱਚੇ ਜਿਹੜੇ ਆ ਮੋਬਾਈਲਾਂ ਤੋਂ ਬਾਹਰ ਨਿਕਲਣ, ਨਸ਼ਿਆਂ ਤੋਂ ਬਾਹਰ ਰਹਿਣ ਤੇ ਸਪੋਰਟਸ ਵਿੱਚ ਵੱਧ ਤੋਂ ਵੱਧ ਭਾਗ ਲੈਣ। ਸਪੋਰਟਸ ਕਰਾਉਣ ਦਾ ਮਤਲਬ ਇਹੀ ਹੈ ਕਿ ਬੱਚਿਆਂ 'ਚ ਫਿਜ਼ੀਕਲੀ ਐਕਟੀਵਿਟੀ, ਉਹਨਾਂ ਦਾ ਹੌਸਲਾ ਵਧਾਈ। ਅਸੀਂ ਸਾਰੇ ਬੱਚਿਆਂ ਨੂੰ ਮੈਡਲ ਦੇ ਕੇ ਸਨਮਾਨਿਤ ਕਰ ਰਹੇ ਹਾਂ, ਮੈਡਲ ਤੇ ਸਰਟੀਫਿਕੇਟ ਦੇ ਕੇ ਅਸੀਂ ਸਨਮਾਨਿਤ ਕਰ ਰਹੇ ਹਾਂ। ਤੇ ਪਠਾਨਕੋਟ ਦੇ, ਹਿਮਾਚਲ ਦੇ ਬੱਚੇ ਆ ਜੀ, ਪਠਾਨਕੋਟ, ਗੁਰਦਾਸਪੁਰ ਤੇ ਹਿਮਾਚਲ, ਤਿੰਨ ਡਿਸਟ੍ਰਿਕਟਾਂ ਦੇ ਬੱਚੇ ਆ ਜੀ।
ਵਿਨਿੰਗ ਸਟੂਡੈਂਟਸ ਨੂੰ ਅੱਗੇ
ਉਹਦੇ ਵਿੱਚ ਜਿਹੜੇ ਬੱਚੇ ਅਕਤੂਬਰ ਦੇ ਵਿੱਚ ਜਿਹੜੀ ਡਿਸਟ੍ਰਿਕਟ ਟੂਰਨਾਮੈਂਟ ਹੋਏਗਾ, ਉਹਦੇ 'ਚ ਪਾਰਟਿਸਿਪੇਟ ਕਰੇਗਾ। ਜਿਹੜਾ ਡਿਸਟ੍ਰਿਕਟ 'ਚੋਂ ਵਿਨ ਕਰੇਗਾ, ਉਹ ਸਟੇਟ ਦੇ ਵਿੱਚ ਪਾਰਟਿਸਿਪੇਟ ਕਰੇਗਾ। ਜਿਹੜਾ ਸਟੇਟ ਵਿਨ ਕਰੇਗਾ, ਉਹ ਅੱਗੇ ਨੈਸ਼ਨਲ 'ਚ ਪਾਰਟਿਸਿਪੇਟ ਕਰੇਗਾ ਜੀ।
ਤੇ ਜਿਹੜੇ ਬੱਚੇ
ਡਿਸਟ੍ਰਿਕਟ 'ਚ ਮੌਕਾ ਫਿਰ ਮਿਲ ਜਾਣਾ ਜੀ, ਉਹ ਬੱਚੇ ਅੱਗੇ ਡਿਸਟ੍ਰਿਕਟ ਦੇ ਵਿੱਚ ਫਿਰ ਪਾਰਟਿਸਿਪੇਟ ਕਰ ਸਕਦੇ ਆ। ਜਿਹੜੇ ਬੱਚੇ ਰਹਿ ਗਏ ਆ, ਉਹ ਅੱਗੇ ਪ੍ਰੈਕਟਿਸ ਕਰਨ, ਉਹ ਅੱਗੇ ਜਾ ਕੇ ਡਿਸਟ੍ਰਿਕਟ ਟੂਰਨਾਮੈਂਟ 'ਚ ਪਾਰਟਿਸਿਪੇਟ ਕਰ ਸਕਦੇ ਆ।
ਪੜ੍ਹਾਈ ਦੇ ਨਾਲ ਨਾਲ ਖੇਡ
ਬਹੁਤ ਮਹੱਤਵ ਹੈ ਜੀ, ਖੇਡਾਂ ਬਹੁਤ ਜ਼ਰੂਰੀ ਆ। ਸਾਡੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਬਹੁਤ ਜ਼ਰੂਰੀ ਹੈ। ਹਰ ਬੱਚੇ ਨੂੰ ਸਪੋਰਟਸ, ਕੋਈ ਨਾ ਕੋਈ ਸਪੋਰਟਸ ਜਿਹੜੀ ਆ ਅਡਾਪਟ ਕਰਨੀ ਚਾਹੀਦੀ ਆ। ਅੱਗੇ ਇਹਦੇ ਵਿੱਚ ਸਪੋਰਟਸ ਕੋਟਾ ਹੈ, ਹੋਰ ਚੀਜ਼ਾਂ ਜਿਹੜੀਆਂ ਬਹੁਤ ਓਪਰਚੁਨਿਟੀਆਂ ਜਿਹੜੀਆਂ ਮਿਲਦੀਆਂ। ਅੱਜ ਵੀ ਸਾਡੇ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਆ ਉਹ ਸਪੋਰਟਸ ਕੋਟੇ ਪੂਰੇ ਹੀ ਨਹੀਂ ਹੁੰਦੇ।
ਕਿਸ ਕਿਸ ਏਜ ਗਰੁੱਪ ਦੇ ਜਿਹੜੇ?
LKG class ਤੋਂ ਲੈ ਕੇ ਪਲੱਸ 2 ਤੱਕ ਦੇ ਬੱਚਿਆਂ ਦਾ ਟੂਰਨਾਮੈਂਟ ਹੈ ਜੀ।
ਹਾਂਜੀ ਸਰ, ਇੰਟਰ ਸਕੂਲ ਜਿਹੜਾ ਰੋਲਰ ਸਕੇਟਿੰਗ ਕੰਪੀਟੀਸ਼ਨ।
ਅਸੀਂ ਅੱਜ ਇੱਥੇ ਆਏ ਹਾਂ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ, ਜਿੱਥੇ ਮੈਂ ਐਜ਼ ਏ ਮੈਂਬਰ ਪ੍ਰਧਾਨ ਸਾਹਿਬ ਵੱਲੋਂ ਆਇਆ। ਉਹਨਾਂ ਨੇ ਇੱਥੇ ਇੱਕ ਬਹੁਤ ਵਧੀਆ ਪ੍ਰੋਗਰਾਮ, ਜਿਹੜਾ ਕਿ ਦੋ ਡਿਸਟ੍ਰਿਕਟਾਂ ਦੇ ਸਕੇਟਿੰਗ ਜਿਹੜਾ ਹੋਇਆ ਟੂਰਨਾਮੈਂਟ, ਉਹਦੇ ਵਿੱਚ ਤਕਰੀਬਨ 350 ਬੱਚਿਆਂ ਨੇ ਭਾਗ ਲਿਆ ਤੇ ਬੜੀ ਖੁਸ਼ੀ ਦੀ ਗੱਲ ਹੈ। ਇਹੋ ਜਿਹੇ ਪ੍ਰੋਗਰਾਮ ਜਿਹੜੇ ਸਰਦਾਰ ਭੁਪਿੰਦਰ ਸਿੰਘ, ਜਿਹੜੇ ਕਿ ਕੋਚ ਇੱਥੋਂ ਦੇ, ਇਹਨਾਂ ਦੀ ਦੇਖ ਰੇਖ 'ਚ ਹੋਇਆ ਤੇ ਬਹੁਤ ਅੱਛਾ ਲੱਗਿਆ। ਔਰ ਇਸ ਤਰ੍ਹਾਂ ਦੇ ਪ੍ਰੋਗਰਾਮ ਅੱਗੋਂ ਵੀ ਸ਼ਾਇਦ ਉਹ ਇੱਦਾਂ ਹੀ ਹੁੰਦੇ ਰਹਿਣਗੇ। ਤੇ ਇੱਥੋਂ ਦੀ ਟੀਮ ਪਲੱਸ ਸਾਡੇ ਸਕੂਲ ਦੀ ਟੀਮ, ਇਹਨਾਂ ਨੇ ਪੂਰਾ ਕੋਆਪਰੇਟ ਕਰਕੇ ਇਸ ਪ੍ਰੋਗਰਾਮ ਨੂੰ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।